ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰੇ ਮੇਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ।
ਲਓ ਜੀ, ਆਪਾਂ ਲੱਗੇ ਆਂ Solar ਕਰਨ ਲੱਗੇ ਆਂ ਫਿੱਟ ਤੇ ਕਰਦੇ ਆਂ Solar ਫਿੱਟ ਕਰਦੇ ਆਂ। ਸਮਾਨ ਸਮੂਨ ਆਪਾਂ ਸਾਰਾ ਲੈ ਕੇ ਪਹੁੰਚ ਚੁੱਕੇ ਆਂ।
ਹਾਂਜੀ।
ਤੇ ਕਰਦੇ ਆਂ ਆਪਾਂ ਫਿੱਟ ਕਰਦੇ ਆਂ ਸਾਰਾ। ਹੁਣ ਬੰਦੇ ਆਪਣੇ ਪਹੁੰਚ ਕੇ ਲੈ ਕੇ ਸਮਾਨ, ਕੱਲ੍ਹ ਦੀ ਤੁਹਾਨੂੰ ਚੱਲਦੀ ਵੀ ਦਿਖਾਵਾਂਗੇ।
ਕਿਉਂ ਆਪਾਂ ਡੈਡੀ
ਪਾਣੀ ਲਾ ਕੇ ਕਰਦੇ ਆਂ ਮਾੜੀ ਸਲਾਹ, ਸਲਾਹ ਮਾੜੀ ਹੋ ਜੇ। Welcome.
ਜ਼ਿੰਦਾਬਾਦ।
ਓ ਜੀ ਚੀਮਾ ਸਾਹਿਬ।
ਹੋਰ ਜੀ, ਕੀ ਹਾਲ ਹੈ? First class.
ਹੈ ਜੀ, ਸਿੱਧਾ।
First class.
ਲਓ ਜੀ, ਆਪਣੀ ਮੋਟਰ ਬਿਜਲੀ ਤੇ ਚੱਲਣ ਡਈ ਏ। ਉਹ ਮੋਟਰ ਬੰਦ ਕਰਕੇ ਇੱਧਰੋਂ ਚਲਾਈ ਏ ਆਪਾਂ। ਤੇ ਤਿੰਨਾਂ ਕਿੱਲਿਆਂ ਤੇ, ਕਿਉਂਕਿ ਥਾਂ ਮਾੜਾ ਸੀ, ਰੇਤਾ ਵਾਲਾ ਸੀ, ਇੱਥੇ ਆਪਾਂ Solar ਵਾਲੀ 5 ਦੀ ਲਾਉਣ ਲੱਗੇ ਆਂ ਇੱਥੇ। ਉੱਥੇ ਆਪਾਂ 12 ਕਿੱਲਿਆਂ ਤੇ ਆਪਾਂ 5 ਦੀ ਲਾਈ ਏ, ਕਿਉਂਕਿ ਉਹ ਜ਼ਮੀਨ ਮੋਟੀ ਥੋੜ੍ਹੀ। 3 ਦੀ ਵੀ ਚੱਲ ਸਕਦੀ ਤਿੰਨਾਂ ਕਿੱਲਿਆਂ ਤੇ, ਪਰ ਜ਼ਮੀਨ ਥੋੜ੍ਹੀ ਨਾ ਇੱਧਰ ਇੱਕ ਕਿੱਲਾ ਜ਼ਿਆਦਾ ਵਿੱਚ ਰੇਤਾ ਹੀ ਏ। ਚਲੋ ਹੋ ਜਾਏਗਾ ਗਾਂਹ ਸੈੱਟ ਹੋ ਜੂ ਮੱਕੀ ਦੇ ਟਾਂਡੇ ਟੂੰਡੇ ਵਗੈਰਾ। ਤੇ ਆਪਾਂ ਮੇਰਾ ਵੀਰ, ਮੈਂ ਇਹੋ ਹੀ ਬੇਨਤੀ ਕਰਦਾ ਹੁੰਦਾ ਸਾਰਿਆਂ ਨੂੰ, ਸਭ ਭਰਾਵਾਂ ਨੂੰ ਵੀ ਮੇਰਾ ਭਰਾ ਨਾ ਓਰੀਜਨਲ ਸਮਾਨ, ਓਰੀਜਨਲ ਇੱਕ ਨੰਬਰ ਦਾ, ਉਹ ਵੀ ਪ੍ਰੋਪਰ ਤੁਹਾਨੂੰ ਆਪਾਂ ਕੱਲ੍ਹ ਨੂੰ ਸਮਾਨ ਫਿੱਟ ਹੁੰਦਾ ਲੱਗਦਾ ਸਾਰਾ ਕੁਝ ਚੱਲਦਾ ਦਿਖਾਵਾਂਗੇ। ਆਹ ਹੁਣ ਤੁਸੀਂ ਲਾਈਟ ਤੇ ਚੱਲਣ ਡਈ, 5 ਦੀ ਮੋਟਰ ਚੱਲਣ ਡਈ, 4-4 ਦਾ ਪੈਪ ਆ, ਇਹ ਵੀ ਤੁਸੀਂ ਚੈੱਕ ਕਰ ਸਕਦੇ ਜੇ। ਇੱਕ ਵਰਦਾਨ ਹੀ ਹੈ ਜ਼ਿਮੀਂਦਾਰ ਲਈ, ਠੀਕ ਆ। ਇਹਨਾਂ ਦਾ ਨੰਬਰ ਤੇ ਬਾਕੀ ਨੰਬਰ ਤੇ ਕਨੈਕਟ ਕਰ ਸਕਦੇ ਤੁਸੀਂ ਜਦੋਂ ਮਰਜ਼ੀ। ਇਹ ਤੇ ਨੰਬਰ ਆਪਾਂ ਦੇ ਦੇਣਾ ਡਿਸਕ੍ਰਿਪਸ਼ਨ 'ਚ, ਤੇ ਤੁਸੀਂ ਜਦੋਂ ਮਰਜ਼ੀ ਕਨੈਕਟ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਕੋਈ ਐਡਾ ਚੱਕਰ ਨਹੀਂ ਹੈਗਾ, ਸਮਾਨ ਦੀ ਗਰੰਟੀ ਆਪਾਂ ਖੁਦ ਗਰੰਟੀ ਦੇਵਾਂਗੇ ਇਹਨਾਂ ਦੇ ਸਮਾਨ ਦੀ, ਆਪਾਂ ਹੋਰ ਕਿਸੇ ਦੇ ਸਮਾਨ ਦੀ ਗਰੰਟੀ ਨਹੀਂ ਦੇ ਸਕਦੇ, ਪਲੇਟਾਂ ਦੀ, ਸਟਾਰਟਰ ਦੀ, ਮੋਟਰ ਦੀ, ਕਿਉਂਕਿ ਆਪਾਂ ਹੁਣ ਆਪਣਾ ਤੀਜਾ Solar System ਲਵਾਉਣ ਡਏ ਆਂ ਆਪਾਂ ਇਹਨਾਂ ਕੋਲ ਤੇ ਲਵਾ ਸਕਦੇ। ਜੇ ਕਿਸੇ ਮੇਰੇ ਵੀਰ ਨੇ ਲਵਾਉਣਾ ਤੇ ਵਰਦਾਨ ਹੀ ਇੱਕ ਹਿਸਾਬ ਦਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਇੱਕ ਨੰਬਰ ਦਾ ਕੰਮ ਆ ਇਹਨਾਂ ਦਾ। ਤੇ ਹਾਂ, ਆਪਣੀ ਗੱਲ ਪੂਰੀ ਠੋਕ ਕੇ ਠੋਕ ਕੇ ਲਵਾਓ ਸਮਾਨ। ਇਹਨਾਂ ਦਾ ਸਮਾਨ ਦੀ ਆਪਾਂ ਗਰੰਟੀ ਦੇ ਸਕਦੇ ਹਾਂ, ਹੋਰ ਕਿਸੇ ਦੇ ਸਮਾਨ ਦੀ ਗਰੰਟੀ ਨਹੀਂ। ਆਪਾਂ ਕੋਈ ਇਹਨਾਂ ਦੀ ਮਸ਼ਹੂਰੀ ਵੀ ਨਹੀਂ ਕਰਦੇ, ਹਾਂ ਵੀ ਆਪਾਂ ਮਸ਼ਹੂਰੀ ਕਰਦੇ ਹਾਂ, ਐਡ ਕਰਦੇ ਹਾਂ ਇਹਨਾਂ ਦੀ, ਆਪਾਂ ਇਹਨਾਂ ਕੋਲ ਪੈਸੇ ਲੈਣੇ ਨਾ। ਗੱਲ ਇਹ ਆ, ਇਹਨਾਂ ਦਾ ਸਮਾਨ ਵਧੀਆ, ਕੰਮ ਵਧੀਆ ਵਾ, ਇਸ ਕਰਕੇ, ਠੀਕ ਆ, ਇਸ ਕਰਕੇ ਆਪਾਂ ਇਹਨਾਂ ਦੀ ਆਪਾਂ ਗੱਲ ਕਰਦੇ ਹਾਂ। ਹੋਰ ਹੁਣ ਤੁਸੀਂ ਦੇਸ ਚੈੱਕ ਕਰ ਲਿਓ, ਹੁਣ ਕੱਲ੍ਹ ਨੂੰ ਦੂਜੀ ਮੋਟਰ ਫਿੱਟ ਹੋਊਗੀ ਤੇ ਦੂਜੀ ਦਾ ਵੀ ਪਾਣੀ ਤੁਹਾਨੂੰ ਚੈੱਕ ਕਰਾਵਾਂਗੇ। ਇਹ ਚੱਲਣ ਡਈ ਹੁਣ ਆਪਣੀ, ਚੈੱਕ ਕਰੋ।
ਚਾਰ ਚਾਰ ਦੇ ਪੱਖੇ ਦੀ ਪੰਜ ਦੀ ਮੋਟਰ ਚੱਲਣ ਡਈ ਏ। ਇਹ ਵੀ ਲੁੱਬੀ ਚੱਲਦੀ ਪਈ ਪੰਜ ਦੀ। ਉਹ ਆਪਾਂ ਫਿੱਟ ਕਰਕੇ ਤੁਹਾਨੂੰ ਉਹ ਸਾਰਾ ਚੈੱਕ ਕਰਾ ਦਿਆਂਗੇ ਆਪਾਂ, ਠੀਕ ਆ। ਤੇ ਹੁਣ ਆਹ ਫਿਟਿੰਗ ਹੋ ਜਾਣੀ ਏ, ਫਿਟਿੰਗ ਵੀ ਤੁਹਾਨੂੰ ਦਿਖਾਉਂਦੇ ਆ, ਫਿਟਿੰਗ ਹੋ ਜਾਂਦੀ। ਓਕੇ। ਲਓ ਜੀ, ਬਸ ਵਿੱਚ ਇੱਕ ਚੈਨਲ ਰਹਿ ਗਿਆ ਲੱਗਣ ਵਾਲਾ ਬਸ। ਲਾ ਕੇ ਪ੍ਰੋਪਰ ਤੁਹਾਨੂੰ ਦੱਸਦੇ ਆ ਆਪਾਂ ਇਹਦੇ ਬਾਰੇ। ਲਓ ਮਿੱਤਰੋ, ਆਹ ਹੋ ਗਿਆ ਫਿੱਟ। ਬਾਕੀ ਤੁਹਾਨੂੰ ਸਵੇਰੇ ਦੱਸਦੇ ਆ ਆਪਾਂ, ਜਦੋਂ ਪੈਨਲ ਫਿੱਟ ਹੋਣਗੇ, ਫਿਰ ਤੁਹਾਨੂੰ ਚਲਾ ਕੇ ਸਾਰਾ ਚੈੱਕ ਕਰਾ ਕੇ ਦੱਸਾਂਗੇ। ਬਣੇ ਰਹੋ ਵੀਡੀਓ ਦੇ ਨਾਲ ਅੱਗੇ। ਹੁਣ ਮਿਲਦੇ ਆ ਤੁਹਾਨੂੰ ਪੈਨਲ ਫਿੱਟ ਕਰਕੇ, ਫਿਰ ਮੋਟਰ ਚਲਾ ਕੇ। ਲਓ ਮਿੱਤਰ ਪਿਆਰਿਓ, ਪਲੇਟਾਂ ਆ ਗਈਆਂ, ਸਮਾਨ ਆ ਗਿਆ। ਬਸ ਹੁਣ ਆਹ ਮੋਟਰ ਖੋਲਾਂਗੇ ਆਪਾਂ, ਖੋਲ ਖੋਲ ਕੇ ਇਹਨੂੰ ਰੱਖਦੇ ਆਂ ਸਾਈਡ ਤੇ, ਫਿਰ ਫਿੱਟ ਕਰਾਂਗੇ। ਸਮਾਨ ਫਿੱਟ ਹੋਏਗਾ ਤੇ ਤੁਹਾਨੂੰ ਚੱਲਦਾ ਦਿਖਾਉਂਦੇ ਆ, ਪਾਣੀ ਚੈੱਕ ਕਰਾਵਾਂਗੇ, ਤਸੱਲੀ ਕਰਾਉਂਦੇ ਆ। ਇੱਕ ਨੰਬਰ ਦਾ ਕੰਮ। ਲੁੱਬੀ ਦੀ ਮੋਟਰ, ਬੰਦੇ ਸਾਡੇ ਲਾ ਰਹੇ ਨੇ ਪੂਰਾ ਜ਼ੋਰ। ਬਾਕੀ ਚੋਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਮੇਰਾ ਭਰਾ ਛੇੜਿਓ ਨਾ।
ਸਹੀ ਗੱਲ।
ਮੇਰਾ ਭਰਾ ਹੁਣ ਨਾ ਲੈ ਕੇ ਜਾਇਓ ਮੋਟਰ। ਸਮਾਨ ਚੱਲਿਆ ਬਸ ਫਿੱਟ। ਉਹ ਮਿੱਤਰ ਪਿਆਰਿਓ, ਸਭ ਕੁਝ ਹੋ ਗਿਆ ਫਿੱਟ। ਬਾਬੇ ਦਾ ਨਾਂ ਲੈ ਕੇ ਹੁਣ ਚਲਾਓ। ਚੱਕਰ ਸਿੱਧਾ ਹੀ ਓਏ, ਸਿੱਧਾ ਹੀ ਹੈ ਚੱਕਰ।
ਸਿੱਧ ਪੈ ਗਈ, ਸਿੱਧੀ ਸਿੱਧ ਆ ਫਿਰ ਤਾਂ, ਸਿੱਧੀ ਸਿੱਧ ਆ।
ਚੱਲਣ ਦੋ, ਚੱਲਣ ਦੋ। ਚੱਕ ਤਾ ਆ ਜੀ, ਬਣ ਗਈ ਗੱਲ ਜੀ। ਲਓ ਜੀ, ਵਧਾਈਆਂ, ਵਧਾਈਆਂ ਹੋ ਗਈਆਂ। ਹੈਂ?
ਇੰਨਾ ਪਾਣੀ ਉੱਤੇ ਸੀ ਆਪਣਾ ਬੱਤੀ ਵਾਲੀ ਤੇ ਇੰਨਾ ਪਾਣੀ ਸੀ ਕੱਲ੍ਹ।
ਬੱਤੀ ਵਾਲੀ ਤੇ। ਪਾਣੀ ਵਾਧੂ ਆ।
ਚਲੋ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ।
ਟੈਨਸ਼ਨ ਚੱਕਤੀ ਕਿ ਬੱਲੂ ਮੇਰਾ ਭਰਾ, ਇੱਧਰ ਕਰੋ, ਇੱਧਰ ਲਾਓ ਪਾਣੀ, ਉੱਧਰ ਭਰੀ ਸਾਰੀ। ਲਓ ਮਿੱਤਰੋ, ਆਹ ਚੱਲਦੀ ਲੁੱਬੀ ਦੀ। ਆਹ ਮੋਟਰ ਆਪਾਂ ਖੋਲਤੀ। ਕਿਹਦੇ ਥੱਲੇ ਸਪੋਰਟ ਦਈਏ?
ਉਹ ਮੋਟਰ ਥੱਲੇ।
ਉਹ ਲੱਗਾ ਤਾਂ ਹੈਗਾ ਅੱਗੇ ਗੁੱਟ। ਹਾਂ, ਹਾਂਜੀ। ਪਾਣੀ ਕਰੋ ਚੈੱਕ। ਚਾਰ ਦਾ ਪੈਪ ਆ, ਪ੍ਰੈਸ਼ਰ ਪੂਰਾ ਬਣ ਕੇ ਚੱਲਣ ਡਿਆ। ਤੇ 10 ਪੈਨਲ ਲੱਗੇ ਆ, ਖਰਚਾ ਆਪਣਾ ਲੱਗਾ ਏ 1,60-62,000 ਰੁਪਈਆ ਲੱਗਾ ਵਾ। ਉਹ ਸੀਮੈਂਟ ਬਜਰੀ ਵਾਲੇ ਆਪਣੇ ਵੱਖਰੇ ਲੱਗੇ ਆ, ਠੀਕ ਆ ਜੀ। ਤੇ ਸਮਾਨ ਸਾਰਾ A grade, ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਸਾਰਾ।
550 ਵਾਟ ਆ।
ਚੈੱਕ ਕਰ ਲਓ, ਤੁਹਾਡੇ ਸਾਹਮਣੇ ਸਾਰਾ ਕੁਝ ਆਪਾਂ ਰੱਖਤਾ ਵਾ, ਖੁੱਲ੍ਹੀ ਕਿਤਾਬ ਰੱਖਤੀ ਤੁਹਾਡੇ ਅੱਗੇ। ਬਾਕੀ ਬੰਦੇ ਸਾਰੇ ਸਾਡੇ ਖੁਸ਼ ਆ, ਵਧਾਈਆਂ ਵਧਾਈਆਂ ਹੋ ਗਈਆਂ। ਤੇ ਚਲੋ ਜੀਂਦੇ ਵਸਦੇ ਰਹੋ ਤੇ ਰੱਬ ਰਾਖਾ, ਮਿਲਦੇ ਆ ਆਪਾਂ ਅਗਲੀ ਵੀਡੀਓ 'ਚ। ਤੇ ਬਾਕੀ ਮਹਾਰਾਜ ਜੇ ਕਿਸੇ ਨੇ ਲਵਾਉਣੀ ਹੈ, ਚੜ੍ਹਦੀ ਕਲਾ ਰੱਖਿਓ ਸਾਰੀ, ਚੜ੍ਹਦੀ ਕਲਾ ਤੰਦਰੁਸਤੀ ਰੱਖੇ ਮਾਲਕ ਸਾਰਿਆਂ ਦੇ। ਲਵਾਉਣੀ ਤਾਂ ਕਨੈਕਟ ਕਰ ਲਿਓ, ਸਮਾਨ ਇੱਕ ਨੰਬਰ ਦਾ। ਓਕੇ ਬਾਏ, ਰੱਬ ਰਾਖਾ, ਮਿਲਦੇ ਆ ਅਗਲੀ ਵੀਡੀਓ 'ਚ। ਬੰਦੇ ਆਪਣੇ ਸਾਰੇ ਪ੍ਰੋਪਰ ਖੁਸ਼ ਐਨ ਗੱਲ।